ਮਹਾਨ ਹੈ ਜੈ ਮਾਤਮੀ ਸਾਰ ਹੈ ਕਾ ਤੱਕ ਮਹਾਨ ਹੈ ਜੈ ਮਾਤਮੀ ਸਾਰ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਖੁਆਰ ਹੋਏ ਸਭ ਮਿਲਣਗੇ ਅਕਾਲ ਤਖਤ ਸਭ ਵੱਲੋਂ ਜੋ ਮੈਂ ਬਿੱਟੀ ਆ ਉਹ ਅੱਜ ਪਿੰਡਾਂ ਪਿੰਡਾਂ 'ਚ ਖਾਸ ਕਰਕੇ ਮੈਂਬਰ ਸ਼ਰਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਝੱਬਰ ਸਾਹਿਬ ਨੇ ਆਪਣੇ ਹਲਕੇ 'ਚ ਘਰ ਘਰ ਦੇੜੀ ਦੇੜੀ ਜਾ ਰਹੇ ਆ ਤੇ ਮੈਂ ਦੂਜੇ ਸਾਰੇ ਮੈਂਬਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਵੀ ਅਪੀਲ ਕਰਦਾ ਭਾਈ ਆਪਾ ਆਪਣੇ ਸਾਰੇ ਮੈਂਬਰ ਹਲਕਿਆ 'ਚ ਕਿਵੇਂ ਚਬਰ ਸਾਹਿਬ ਨੇ ਕੈਂਪ ਲਾਇਨ ਬੱਚਿਆਂ ਨੂੰ ਬਹੁਤ ਵੱਡੀ ਉਤਸ਼ਾਹ ਦੇ ਰਹੇ ਨੇ ਏਵੇਂ ਸਾਰਿਆਂ ਨੂੰ ਦੇਣਾ ਚਾਹੀਦਾ ਇਸ ਕਰਕੇ ਅੱਜ ਸਾਨੂੰ ਬਹੁਤ ਵੱਡਾ ਹਲਾ ਹਰਾਮੇ ਰਿਹਾ ਤੇ ਮੈਂ ਅਪੀਲ ਵੀ ਕਰਦਾਗਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਧਾਮੀ ਸਾਹਿਬ ਵੱਲੋਂ ਘਰ ਘਰ ਜਾ ਕੇ ਕਿਹੜਾ ਹੋਕਾ ਦੇਣ ਦਾ ਸੰਦੇਸ਼ ਆ ਉਹ ਇਹ ਆ ਭਾਈ ਅੰਮ੍ਰਿਤ ਛਕੋ ਗੁਰੂ ਵਾਲੇ ਬਣੋ ਜੇ ਆਪਾਂ ਆਪਣੇ ਬੱਚਿਆਂ ਨੂੰ ਗੁਰਦੁਆਰਾ ਸਾਹਿਬ ਤੇ ਲੈ ਕੇ ਆਵਾਂਗੇ ਤਾਂ ਆਪਣੇ ਬੱਚੇ ਨਸ਼ਿਆਂ ਤੋਂ ਵੀ ਬਚ ਰਹਣਗੇ ਇਸ ਕਰਕੇ ਝੱਬਰ ਸਾਹਿਬ ਦਾ ਮੈਂ ਖਾਸ ਕਰਕੇ ਧੰਨਵਾਦ ਕਰਦਾ ਜਿਨ੍ਹਾਂ ਨੇ ਸਭ ਤੋਂ ਪਹਿਲਾਂ ਅੱਜ ਤੋਂ 10 ਸਾਲ ਪਹਿਲਾਂ ਇਹਨਾਂ ਨੇ ਇਹ ਮਹਿਮਾ ਸ਼ੁਰੂ ਕੀਤੀ ਆ ਅੱਜ ਬੱਚੇ ਘਰਾ ਘਰਾ ਚ 12-12 ਤੇ ਡੀਕ ਰਹੇ ਆ ਵਿੱਚ ਝੱਬਰ ਸਾਹਿਬ ਆਉਣਗੇ ਤਾਂ ਸਾਡੇ ਕੈਂਪ ਲਾਉਣਗੇ ਮੈਂ ਸਮੁੱਚੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਧੰਨਵਾਦ ਕਰਦਾ ਖਾਸ ਕਰਕੇ ਝੱਬਰ ਸਾਹਿਬ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਹਰ ਸਾਲ ਦੀ ਤਰ੍ਹਾਂ ਜੋ ਗੁਰਮਤ ਕੈਂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਲਕਾ ਜੋਗਾ ਚਲਾਈ ਜਾਂਦੇ ਆ ਉਸ ਲੜੀ ਤਹਿਤ ਅਸੀਂ 25 ਤਰੀਕ ਤੋਂ ਸਿੰਘ ਸਾਬ ਜੀ ਅਗਵਾਈ ਦੇ ਵਿੱਚ ਬਾਬਾ ਟੇਕ ਸਿੰਘ ਜੀ ਤਨਉਲਾ ਜਥੇ ਅਕਸੀ ਜੰਦੋਵਾ ਸਾਹਿਬ ਦੀ ਅਗਵਾਈ ਦੇ ਵਿੱਚ ਇਸ ਵਾਰ ਅਸੀਂ ਵੱਖਰਾ ਅਪਰੇਲਾ ਕਿ ਹਰ ਇੱਕ ਦੇਲ ਹੀ ਹਰ ਇੱਕ ਘਰੇ ਜਾਣ ਦਾ ਕੀਤਾ ਕਿਉਂਕਿ 30 ਤਰੀਕ ਨੂੰ ਛੁੱਟੀਆਂ ਮਿਲੀਆਂ 1 ਤਰੀਕ ਤੋਂ ਕਲਾਸਾਂ ਲੱਗਣੀਆਂ ਸੋ ਆ ਪੰਜ 6 ਦਿਨਾਂ ਦੇ ਵਿੱਚ ਅਸੀਂ ਕੋਸ਼ਿਸ਼ ਕੀਤੀ ਹੈ ਕਿ 53 ਪਿੰਡਾਂ ਦੇ ਵਿੱਚ ਹਰ ਇੱਕ ਘਰ ਦੇ ਵਿੱਚ ਢਾਣੀਆਂ ਦੇ ਵਿੱਚ ਜਾ ਕੇ ਸੰਗਤਾਂ ਨੂੰ ਸਨੇਹਾ ਦਿੱਤਾ ਜਾਵੇ ਕਿ ਭਾਈ ਤੁਹਾਡੇ ਗੁਰੂ ਘਰ ਦੇ ਵਿੱਚ ਸਵੇਰ ਤੋਂ ਸ਼ਾਮ ਠੰਡੇ ਠੰਡੇ ਸ਼ਾਮ ਨੂੰ ਠੰਡੇ ਠੰਡੇ ਗੁਰਮਤਾ ਕੈਂਪ ਸ਼੍ਰੋਮਣੀ ਕਮੇਟੀ ਵੱਲੋਂ ਹਰ ਸਾਲ ਦੀ ਤਰ੍ਹਾਂ ਲਾਇਆ ਜਾ ਰਿਹਾ ਸੋ ਕੋਈ ਵੀ ਸੱਜਣ ਰਹਿ ਨਾ ਜਾਵੇ ਕਈ ਵਾਰੀ ਭੁਲੇਖਾ ਹੁੰਦਾ ਹੈ ਪਰ ਬੜਾ ਮਾਣ ਹੋਇਆ ਕਿ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਤੇ ਸੰਗਤਾਂ 'ਚ ਬੜਾ ਉਤਸ਼ਾਹ ਪਹਿਲੀ ਨੌਜਵਾਨ ਫੋਨ ਕਰਨ ਲੱਗ ਜੰਦੇ ਆ ਗੁਰਦੁਆਰਾ ਕਮੇਟੀਆਂ ਫੋਨ ਕਰਨ ਲੱਗ ਜਾਂਦੀਆਂ ਕਿ ਸਾਡੇ ਪਿੰਡ ਕਦੋਂ ਆਉਣਾ ਅਸੀਂ ਨਾਲ ਚੱਲਾਂਗੇ ਹਰ ਇੱਕ ਘਰੇ ਹਰ ਇੱਕ ਦੇਲੀ ਤੇ ਨਾਲ ਜਾ ਰਹੇ ਹਾਂ ਸੰਗਤਾਂ 'ਚ ਪਿਆਰ ਹੈ ਤੇ ਜਦੋਂ ਗਲੀਆਂ ਦੇ ਵਿੱਚ ਅਸੀਂ ਵੇਖਦੇ ਹਾਂ ਕਿ ਬੱਚੇ ਤੇ ਕਹਿੰਦੇ ਆ ਕਿ ਅਸੀਤਾ ਜੀ ਲਗਾਤਾਰ 5 ਸਾਲ ਤੋਂ ਕੈਂਪ ਲਾ ਰਹੇ ਆ ਤਾਂ ਸਾਨੂੰ ਉਹਨਾਂ ਬੱਚਿਆਂ ਦਾ ਸਿਰ ਤੇ ਦਮਾਲਾ ਸਜਿਆ ਦਸਤਾਰ ਸਜੀ ਦੁਪੱਟਾ ਕਕਾਰ ਪਾਏ ਹੋਏ ਮੈਂ ਸਮਝਦਾ ਗੁਰੂ ਨਾਲ ਜੁੜੇ ਹੋਏ ਵੇਖ ਕੇ ਸਕੂਨ ਮਿਲਦਾ ਹੌਸਲਾ ਮਿਲਦਾ ਹੈ ਕਿ ਗਲੀਆਂ ਦੇ ਵਿੱਚੋਂ ਸਿੱਖੀ ਦਿਸ ਰਹੀ ਹੈ ਕਿ ਜੇ 10 ਸਾਲ ਮਿਹਨਤ ਕੀਤੀ ਹੈ ਤਾਂ ਮੈਂ ਸਮਝਦਾ ਉਸ ਨੂੰ ਫਲ ਮਿਲਦਾ ਬੂਰ ਪੈਂਦਾਗਾ ਤੇ ਨਾਲ ਕੱਲ ਦੀ ਘਟਨਾ ਇੱਕ ਬੱਚੇ ਨੇ ਕਿਹਾ ਕਿ ਮੈਂ ਕੈਂਪ 5 ਸਾਲ ਤੋਂ ਲਾਉਣਾ ਪਰ ਮੇਰੀ ਮੰਮੀ ਜੂਰਾ ਨਹੀਂ ਰੱਖਣ ਦਿੰਦੀ ਤਾਂ ਅਸੀਂ ਕਿਹਾ ਕਿ ਹੋ ਭਾਈ ਤੇ ਇੱਕ ਨੇ ਬੇਟੀ ਦੇ ਬੱਚੇ ਨੇ ਕਿਹਾ ਕਿ ਮੇਰਾ ਪਾਪਾ ਨਹੀਂ ਜੂੜਾ ਰੱਖਣ ਦਿੰਦਾ ਅਸੀਂ ਉਹਨਾਂ ਨੂੰ ਵੀ ਕਿਹਾ ਡੋਰ ਟੂ ਡੋਰ ਜਾਣ ਦਾ ਇਹ ਫਾਇਦਾ ਹੋਇਆ ਕਿ ਮਾਪਿਆਂ ਨਾਲ ਵੀ ਸੰਪਰਕ ਹੋ ਰਿਹਾ ਤੇ ਜੇ ਬੱਚੇ ਆਪਣਾ ਲਾਂਭਾ ਦੇ ਰਹੇ ਕਿ ਮੇਰੇ ਮਾਤਾ ਮੇਰੇ ਪਿਤਾ ਮੈਨੂੰ ਜੂੜਾ ਰੱਖਣ ਨਹੀਂ ਦੇ ਰਹੇ ਕਹਿੰਦੇ ਵੱਡਾ ਹੋ ਕੇ ਰੱਖ ਲਈ ਪਰ ਜਦੋਂ ਸਮਝਾਇਆ ਕਿ ਭਲੇਖੇ ਆ ਵੱਡੇ ਹੋ ਕੇ ਆਪਾ ਬਸਤਾਉਣੇ ਆ ਕਿ ਜਦੋਂ ਅੱਜ ਸਿਰ ਤੇ ਬੱਚੇ ਦੇ ਜੂੜਾ ਗਲਤ ਤਾਕਤਾਂ ਗਲਤ ਫੋਰਸਾਂ ਉਹਨੂੰ ਗਲਤ ਪਾਸੇ ਗਾਈਡ ਨਹੀਂ ਕਰਦੀਆਂ ਕਿਉਂਕਿ ਗੁਰੂ ਦਾ ਚਿੰਨ ਹੈ ਗੁਰੂ ਦਾ ਜੋੜਾ ਤੇ ਇਸ ਨੇ ਤੇ ਪਤਾ ਹੁੰਦਾ ਏਜੰਸੀਆਂ ਨੂੰ ਜੋ ਵਿਰੋਧੀ ਲੋਕਾਂ ਨੂੰ ਜੋ ਸ਼ਰਾਰਤੀ ਕਿ ਇਹ ਆਪਦੇ ਧਰਮ ਤੋਂ ਜਾਣੂ ਆ ਇਹ ਮਰਿਆਦਾ ਤੋਂ ਜਾਣੂ ਆ ਤਾਂ ਉਹ ਸੇਫਟੀ ਵਾਸਤੇ ਗੁਰੂ ਸਾਹਿਬ ਨੇ ਸਾਨੂੰ ਪਹਿਰਾਵਾ ਕਕਾਰ ਦਿੱਤੇ ਨੇ ਸੋ ਇਸ ਕਰਕੇ ਇਹ ਬਹੁਤ ਵਧੀਆ ਨਮਿਕਰਾ ਪਾਲਾ ਤੇ ਕੱਲ ਯਾਨੀ ਹਰਪਾਲ ਸਿੰਘ ਜੀ ਜੋ ਹੈੱਡ ਗ੍ਰਾਂਥੀ ਅਧਿਗੜ ਸਾਹਿਬ ਜੋ ਪੰਥ ਨੇ ਵੱਡਾ ਮਾਣ ਦਿੱਤਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸਨਮਾਨ ਹੋਇਆ ਤੇ ਕੱਲ ਉਹਨਾਂ ਨੇ ਫੋਨ ਤੇ ਇਹ ਕਹਾ ਬਹੁਤ ਸੋਹਣਾ ਮੇਰੇ ਕੇਰਾ ਪਹਿਲਾਂ ਵੀ ਮਨਚਪੁਰਨਾ ਸੀ ਚਲੋ ਨਹੀਂ ਪੂਰਾ ਹੋ ਸਕਿਆ ਤੇ ਕਿਹਾ ਕਿ ਤੁਸੀਂ ਘਰ ਘਰ ਜਾ ਰਹੇ ਹੋ ਤਾਂ ਪੰਥ ਪ੍ਰਵਾਨਤ ਜੋ ਰਹਿਤ ਮਰਿਆਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹ ਵੀ ਹਰੇਕ ਘਰੇ ਦਿਓ ਕੋਸ਼ਿਸ਼ ਕਰੋ ਜੋ ਪਰਿਵਾਰ ਸੰਭਾਲ ਕੇ ਰੱਖਣ ਤੇ ਮਰਿਆਦਾ ਅਨੁਸਾਰ ਚੱਲਣ ਉਹ ਵੀ ਅਸੀਂ ਅੱਜ ਤੋਂ ਘਰ ਘਰ ਦੇਹਲੀ ਦੇਹਲੀ ਦੇ ਰਹੇ ਹਾਂ ਮੈਂ ਸਮਝਦਾ ਬਹੁਤ ਸੋਹਣਾ ਅਪਰਾਲਾ ਪਰ ਇਹ ਕੌਮ ਦੀ ਪੰਥ ਦੀ ਜਥੇਬੰਦੀ ਹਮੇਸ਼ਾ ਪੰਥ ਦੇ ਸੇਵਾਵਾਂ ਵਿੱਚ ਹਾਜ਼ਰ ਹੈ ਚਾਹੇ ਕੋਟਾਂ ਛੁੱਟੀ ਹੈ ਕਚਹਿਰੀਆਂ ਛੁੱਟੀਆਂ ਨੇ ਸਕੂਲਾਂ ਛੁੱਟੀਆਂ ਨੇ ਕਮੀਨਾ ਪਰ ਇਹ ਪੰਥ ਦੀ ਜਥੇਬੰਦੀ ਕੌਮ ਦੇ ਵਿੱਚ ਸੇਵਾ ਦੇ ਵਿੱਚ ਹਾਜ਼ਰ ਹੈ ਹਮੇਸ਼ਾ ਜਿੱਥੇ ਵੀ ਪੰਥ ਦੇ ਕੌਮ ਦੇ ਹੋਕੇ ਦੀ ਧਰਮ ਦੇ ਹੋਕੇ ਦੀ ਲੋੜ ਹੈ ਤੇ ਉਥੇ ਪਹੁੰਚਦੀ ਆ ਮੈਂ ਧੰਨਵਾਦ ਕਰਦਾ ਹਾਂ ਸ਼ਰੋਮਣੀ ਕਮੇਟੀ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਕਿ ਜਦੋਂ ਵੀ ਅਸੀਂ ਮੰਗ ਕੀਤੀ ਲਿਟਰੇਚਰ ਦੀ ਬੱਚਿਆਂ ਦੇ ਸਨਮਾਨ ਦੀ ਗ੍ਰਾਂਤੀ ਸਿੰਘਾਂ ਦੇ ਪਿਆਰ ਦੀ ਮਾਣ ਦੀ ਸਨਮਾਨ ਦੀ ਤਾਂ ਧਰਮ ਪ੍ਰਚਾਰ ਵਾਸਤੇ ਵੱਧ ਛੜ ਕੇ ਉਹਨਾਂ ਨੇ ਸਹਿਯੋਗ ਕੀਤਾ ਮੈਂ ਦੁਬਾਰਾ ਫੇਰ ਸਿੰਘ ਸਾਹਿਬ ਬਾਬਾ ਟੇਕ ਸਿੰਘ ਧਨੋਲਾ ਜੀ ਦਾ ਫੇਰ ਧੰਨਵਾਦ ਕਰਦਾ ਕਿ ਹਮੇਸ਼ਾ ਇਹ ਵੀ ਹਾਜ਼ਰ ਨੇ ਹਮੇਸ਼ਾ ਇਹਨਾਂ ਨੇ ਬੇੜਿਆਂ ਦੇ ਵਿੱਚ ਉਹ ਪਰਿਵਾਰਾਂ ਤੱਕ ਜਿੱਥੇ ਤਾਂ ਕੋਈ ਨਹੀਂ ਪਹੁੰਚਿਆ ਅਗਲੇ ਭਵਿੱਖ ਦੇ ਵਿੱਚ ਸਮਾਗਮ ਰੱਖੇ ਆ ਇਹਨਾਂ ਨੇ ਇਹ ਕਿਹਾ ਕਿ ਪੂਰੇ ਮਾਲਵੇ ਦੇ ਵਿੱਚ ਦਮਦਮਾ ਸਾਹਿਬ ਦੇ ਏਰੀਏ ਦੇ ਵਿੱਚ ਪਿੰਡਾਂ ਦੇ ਵਿੱਚ ਜਿਹੜੇ ਦੱਬੇ ਕੁਚਲੇ ਪਰਿਵਾਰ ਨੇ ਵੇੜਿਆਂ ਦੇ ਵਿੱਚ ਗੁਰੂ ਘਰਾਂ ਦੇ ਵਿੱਚ ਸਮਾਗਮ ਰੱਖੇ ਜਾਣ ਤਾਂ ਕਿ ਜਿੱਥੇ ਬਹਿ ਕੇ ਉਹਨਾਂ ਨਾਲ ਲੰਗਰ ਸਕਿਆ ਜਾਵੇ ਚਾਹ ਪਣੀ ਸਕੇ ਜਾਵੇ ਨਾਲ ਗੁਰੂ ਦੀਆਂ ਬਾਤਾਂ ਪਾਈਆਂ ਜਾਣ ਗੁਰੂ ਦੀਆਂ ਗੱਲਾਂ ਕਰੀਆਂ ਜਾਣ ਸੋ ਇਹ ਮੈਂ ਸਮਝਦਾ ਬਹੁਤ ਸੋਹਣਾ ਉਪਰਾਲਾ ਹੈਗਾ